ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਭਿੰਡਰ ਕਲਾਂ। ਤੇ ਇਹ ਪਿੰਡ ਆ ਜਿਹੜਾ ਮਿੱਤਰੋ ਮੋਗੇ ਤੋਂ ਜਲੰਧਰ ਰੋਡ ਦੇ ਉੱਤੇ ਜਲਾਲਾਬਾਦ ਪਿੰਡ ਤੋਂ ਸਿੱਧੀ ਸੜਕ ਆ ਜਿਹੜੀ ਉਹ ਭਿੰਡਰ ਕਲਾਂ ਪਿੰਡ ਦੇ ਵਿੱਚ ਆਉਂਦੀ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਰਛਪਾਲ ਸਿੰਘ ਬਾਈ ਦਾ ਨਾਮ ਅਤੇ ਵਪਾਰ ਦਾ ਕੰਮ ਆ। ਅੱਜ ਫੇਰ ਤੁਹਾਨੂੰ ਟੋਟਲ ਛੇ ਜਾਨਵਰ ਦਿਖਾਉਣੇ ਆ ਮਿੱਤਰੋ। ਸ਼ੁਰੂਆਤ ਕਰਾਂਗੇ ਇੱਕ ਬਾਈ ਦੇ ਕੋਲੇ ਸਿੰਗਾਂ ਵਾਲੀ ਵਹਿੜ ਤਾਜ਼ੀ ਸੂਈ ਹੋਈ ਆ ਉਹਦੇ ਤੋਂ। ਰਛਪਾਲ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਸਿਹਤਾਂ ਜੀ?
ਕਿਰਪਾ ਮਹਾਰਾਜ ਦੀ।
ਚਲੋ ਸ਼ੁਕਰ ਆ ਬਾਈ। ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਨਾਂ ਜੀ ਰਛਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਜੀ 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 ਰਛਪਾਲ ਬਾਈ, ਅੱਜ ਕਿੰਨੇ ਜਾਨਵਰ ਆਪਣੀ ਕਚਹਿਰੀ ਦੇ ਵਿੱਚ?
ਅੱਜ ਜੀ ਗਾਵਾਂ ਤਾਂ ਛੇ ਸੱਤ ਸੀਗੀਆਂ, ਵੈਗੀਆਂ ਜੀ ਦੋ ਤੇ ਛੇ ਰਹਿ ਗਈਆਂ ਜੀ।
ਜੀ ਓਕੇ ਠੀਕ ਆ ਜੀ।
ਤੇ ਦੋ,
ਰਛਪਾਲ ਬਾਈ, ਜਿਹੜੀ ਉਹ ਲਾਲ ਡੱਬੀ ਵੈੜ ਆ ਸਿੰਗਾਂ ਵਾਲੀ, ਇਹ ਕਿੰਨਵਾਂ ਸੂਆ ਸੂਈ ਆ ਬਾਈ?
ਹਾਂਜੀ, ਇਹ ਜੀ ਦੂਜਾ ਸੂਆ ਸੂਈ ਆ, ਇਹ ਕੱਲ੍ਹ ਹੀ ਸੂਈ ਆ ਜੀ।
ਦੂਜਾ ਸੂਆ ਸੂਈ ਆ, ਕੱਲ ਹੀ ਸੂਈ ਆ।
ਹਾਂਜੀ,
ਠੀਕ ਆ ਬਾਈ, ਬੱਚਾ ਵੱਛੀ ਦੇਗੀ ਕਿ ਬੱਚਾ ਬਾਈ?
ਨਹੀਂ ਵੱਛਾ ਜੀ, ਵੱਛਾ।
ਠੀਕ ਆ ਬਾਈ, ਤੇ ਕਿੰਨੀਆਂ ਕੁ ਧਾਰਾਂ ਕੱਢ ਲਈਆਂ ਹੋਣਗੀਆਂ ਬਾਈ?
ਹਾਂਜੀ ਵੀਰੇ, ਆਪਾਂ ਚਾਰ ਕਿਲੋ ਬੋਲਾ ਚੋਇਆ ਤੇ ਮੰਨ ਕੇ ਚਲੋ ਨੌ ਦਸ ਕਿਲੋ ਬੋਲਾ ਹੋਊਗਾ, ਖਾਲੀ ਨਹੀਂ ਕੀਤੀ ਪ੍ਰੋਪਰ।
ਜੀ ਠੀਕ ਆ ਬਾਈ, ਠੀਕ ਆ। ਦੁੱਧ ਤਾਂ ਦੇ ਦੂਗੀ ਚੌਦਾਂ ਪੰਦਰਾਂ ਕਿਲੋ ਦੁੱਧ।
ਹਾਂਜੀ ਹਾਂ, ਇੰਨਾ ਕੁ ਚਵਾਜੂ ਜੀ।
ਠੀਕ ਆ ਬਾਈ, ਕੱਢੀ ਬਾਹਰ ਨੂੰ ਬਾਈ, ਤੋਰੀ ਮਾੜਾ ਜਿਹਾ। ਲੈ ਵੀ ਮਿੱਤਰੋ, ਦੁੱਧ ਦੇ ਦੂ ਟੌਰਾਂ ਨਾਲ ਚੌਦਾਂ ਪੰਦਰਾਂ ਕਿਲੋ ਵੈੜ, ਥੱਲੋਂ ਬੜੀ ਖਬਰਦਾਰ ਆ, ਮੁੱਠੀ ਭਰ ਸਿੰਗ ਆ ਜਿਹੜਾ ਉਹ ਜ਼ਰੂਰ ਹੈਗਾ, ਸਾਊਸ ਲੱਗ ਚੰਗੀ ਆ ਬਾਈ ਹਨਾ। ਇਹ ਪਹਿਲੇ ਨਹੀਂ ਆ ਬਾਈ?
ਬਾਕੀ ਹਾਂਜੀ, ਪਹਿਲਾ ਸੂਆ ਹੀ ਆ ਜੀ।
ਪਹਿਲੇ ਨਹੀਂ ਆ। ਠੀਕ ਆ ਬਾਈ, ਓਕੇ। ਸਾਂਭੀ ਘੱਟ ਆ ਥੋੜੀ ਜਿਹੀ ਹਨਾ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਜੀ ਵੈੜੀ ਨੂੰ ਯਾਰ।
ਹਾਂਜੀ ਹਾਂਜੀ, ਬਾਕੀ ਠੰਡੀ ਠੁੰਡੀ ਬੜੀ ਆ ਜੀ।
ਹੂੰ, ਇਹ ਗੱਲ ਮੰਨਣੀ ਪੈਣੀ ਆ। ਮੋੜ ਦੇ ਬਾਈ। ਰਛਪਾਲ ਬਾਈ, ਰੇਟ ਕੀ ਰਹੂਗਾ ਇਹਦਾ ਬਾਈ?
ਵੀਰੇ, ਆਪਾਂ ਇਹਦਾ ਲੈਣ ਦੇਣ ਵਾਲੇ ਨਾਰਮਲ ਜਿਹਾ ਹੀ ਰੇਟ ਕਰਨਾ।
ਹਾਂ ਬਸ ਤੈਨੂੰ ਵੀ ਪਤਾ ਯਾਰ ਮੰਦਾ ਠੰਡਾ ਚੱਲੀ ਜਾਂਦਾ ਹੁਣ।
ਹਾਂ, ਉਵੇਂ ਠੰਡੀ ਸੀਲ ਆ, ਕੋਈ ਗੱਲ ਨਹੀਂ ਵੀਰੇ, ਜਿਵੇਂ ਮਰਜ਼ੀ ਕੋਈ, ਜਿਵੇਂ ਪਹਿਲਾਂ ਵੱਛੀ ਹੈ ਕਿ ਨਹੀਂ, ਥਣ ਥੁਣ ਬੜਾ ਵਧੀਆ ਲੱਗਾ।
ਹਾਂ ਠੀਕ ਆ ਬਾਈ, ਕੀ ਮਾਨਤਾ ਨੇ ਉਹਦੇ ਵਿੱਚੋਂ?
ਇਹ ਆਪਾਂ ਚਾਲੀ ਹਜ਼ਾਰ ਦੀ ਵੱਛੀ ਦੇ ਦੇਣੀ ਹੈ ਜੀ। ਬਸ ਥੋੜਾ ਘਣਾ ਕਰ ਦਾਂਗੇ, ਪਰ ਵੱਛੀ ਹੈਗੀ ਆ ਪੰਤਾਲੀ ਪੰਜਾਹ ਹਜ਼ਾਰ ਦੀ, ਤੇ ਪਰ ਆਪਾਂ ਲੈਣ ਦੇਣ ਵਾਲਾ ਹੀ ਕਰਨਾ ਜੀ।
ਹਾਂ ਠੀਕ ਆ ਬਾਈ, ਨਹੀਂ ਠੀਕ ਆ ਬਾਈ, ਓਕੇ।
ਚੰਗੀ ਆ ਵੱਛੀ, ਜਿਵੇਂ ਠੰਡੀ ਠੁੰਡੀ ਵੀਰੇ ਬਹੁਤ ਆ, ਬੜਾ ਵਧੀਆ ਥਣ ਲੱਗਾ।
ਹਾਂ ਥਣ ਤੁਹਾਨੂੰ ਬੜਾ ਚੰਗਾ ਯਾਰ ਹਨਾ। ਹੂੰ ਠੀਕ ਆ ਬਾਈ। ਇਹ ਇੱਕ ਨੰਬਰ ਤੇ, ਦੋ ਨੰਬਰ ਤੇ ਗਾਂ ਜਿਹੜੀ ਬਾਈ?
ਤੀਜੇ ਸੂਏ ਸੂਣੀ ਹੈ ਜੀ, ਪੰਦਰਾਂ ਤੋਂ ਵੀਹਾਂ ਦਿਨਾਂ ਦਾ ਬੱਚਾ ਵਾ ਸੂਈ, ਹੋਊਗਾ ਗਿਆਰਾਂ ਬਾਰਾਂ ਕਿਲੋ, ਦਸ ਕਿਲੋ ਹੀ ਮੰਨ ਕੇ ਚੱਲੋ।
ਜੀ ਠੀਕ ਆ, ਓਕੇ ਠੀਕ ਆ ਜੀ। ਚਵਾਈ ਕਿਵੇਂ ਲੱਗੀ ਆ ਜੀ?
ਜਮਾਂ ਓਕੇ ਹੈ ਜੀ, ਜਿਵੇਂ ਮੰਨ ਕੇ ਚੱਲੋ ਵੀ ਪੰਜਾਂ ਮਿੰਟਾਂ 'ਚ ਧਾਰ ਚੋ ਕੇ ਬੰਦਾ ਉੱਠ ਖੜਦਾ।
ਓਕੇ ਠੀਕ ਹੈ। ਰੇਟ ਕੀ ਰਹੂਗਾ ਇਹਦਾ ਜੀ ਦੇਣ ਲੈਣ?
ਰੇਟ ਇਹਦਾ ਯਾਰ ਲੈਣ ਦੇਣ ਵਾਲਾ ਹੀ ਆ, ਸੈਂਤੀ ਹਜ਼ਾਰ ਦੀ ਦੇ ਦੇਣੀ ਹੈ ਅੱਜ।
ਓਕੇ ਠੀਕ ਆ। ਲੈ ਬਈ, ਲੈ ਵੀ ਮਿੱਤਰੋ, ਪੰਦਰਾਂ ਤੋਂ ਵੀਹ ਦਿਨ ਦਾ ਸੂਆ ਵਾ, ਮਗਰ ਇਹਦੇ ਵੱਛਾ ਵਾ ਮਿੱਤਰੋ। ਦੁੱਧ ਹੈ ਗਿਆਰਾਂ ਬਾਰਾਂ, ਪਰ ਦਸ ਕਿਲੋ ਤੁਸੀਂ ਮੰਨ ਕੇ ਇਹਦੇ ਸਾਰਾ ਸੌਦਾ ਕਰਨਾ ਕਰਮ ਵਾਲੀ, ਉਹ ਦੇਖ ਸਕਦੇ ਆ ਤੁਸੀਂ। ਲਿਓ ਜੀ, ਜਿੰਨੀ ਹੈਗੀ ਆ ਮਿੱਤਰੋ ਉਨੀ ਚੰਗੀ ਆ, ਭਾਅ ਦੇ ਹਿਸਾਬ ਨਾਲ ਬਿਲਕੁਲ ਠੀਕ ਆ, ਕਿਉਂਕਿ ਬਣਦੀ ਤਣਦੀ ਆ ਜਿੰਨੀ ਹੈਗੀ ਕਰਮ ਵਾਲੀ।
ਚਵਾਈ ਚੂਈ ਬਾਹਲੀ ਇੱਕ ਨੰਬਰ ਆ।
ਸੈਂਤੀ ਹਜ਼ਾਰ ਰੁਪਈਏ ਦੀ ਮਿਲ ਜੂਗੀ ਬਾਈ। ਓਕੇ, ਇਹ ਸੀਗੀ ਦੋ ਨੰਬਰ ਤੇ ਬਾਈ। ਤਿੰਨ ਨੰਬਰ ਤੇ ਵੈੜ ਆ ਜਿਹੜੀ ਬਾਈ ਕ੍ਰਾਸ।
ਇਹ ਵੀਰੇ ਦੂਜੇ ਸੂਏ ਸੂਣੀ ਆ, ਇੱਕ ਹਫ਼ਤੇ ਦੀ ਕੱਚੀ ਆ, ਤੇ ਪਹਿਲੇ ਸੂਏ ਦਾ ਮਾਲਕਾਂ ਨੇ ਦੱਸਿਆ ਗਿਆ ਪੰਦਰਾਂ ਸੋਲਾਂ ਕਿਲੋ ਚੋਇਆ, ਬਾਕੀ ਜੀ ਸੇਵਾ ਦੇ ਸਿਰ ਤੇ ਦੁੱਧ ਹੁੰਦਾ।
ਓਕੇ ਜੀ ਜੀ ਬਿਲਕੁਲ ਜੀ ਬਿਲਕੁਲ। ਤੇ ਬਾਈ ਹੁਣ ਕਿੰਨੇ ਦਿਨ ਪਏ ਇਹਦੇ ਦੱਸਿਆ ਸੀ
ਇੱਕ ਹਫ਼ਤਾ ਮਾਲਕਾਂ ਨੇ ਦੱਸਿਆ ਜੀ, ਹੋ ਸਕਦਾ ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦਾ ਪਸ਼ੂ, ਤੇ ਹੋ ਸਕਦਾ ਵੀ ਬਾਅਦ ਚ ਵੀ ਸੂਵੇ।
ਜੀ? ਠੀਕ ਹੈ, ਸਾਇਲੈਂਟ ਲਾ ਦਿਓ ਇਹਨੂੰ। ਠੀਕ ਹੈ, ਤੇ ਇਹ ਬਾਈ ਇਹਦਾ ਰੇਟ ਕੀ ਰਹੂਗਾ ਜੀ?
ਇਹ ਆਪਾਂ ਦੇ ਦਾਂਗੇ ਜੀ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਹੈ ਬਾਈ, ਠੀਕ ਹੈ ਜੀ। ਇਹ ਪੰਤਾਲੀ ਹਜ਼ਾਰ ਦੀ ਬਾਈ ਇਹ ਸੂਆ ਠੀਕ ਆ ਬਾਈ।
ਹਾਂਜੀ, ਪੰਤਾਲੀ ਹਜ਼ਾਰ ਦੀ ਦੇ ਦਾਂਗੇ, ਚੰਗੀ ਹੈ ਵੱਛੀ ਜੀ।
ਲੈ ਵੀ ਮਿੱਤਰੋ, ਕ੍ਰਾਸ ਅੰਗ ਦੇ ਵਿੱਚ ਵੈੜੀ ਆ, ਕਰਮਾਂ ਵਾਲੀ, ਥੱਲੋਂ ਇਹ ਵੀ ਚੰਗੀ ਬਣੂਗੀ ਨਿਖਰਨਾ, ਹਜੇ ਤਾਂ ਵੱਛੀ ਨੇ। ਲਿਆਓ ਬਾਈ, ਭੋੜ ਦਿਓ। ਸੋਹਣਾ ਜਿਹੜਾ ਸਰੀਰਕ ਬਣਤਰ ਇਹਦਾ ਜਿੰਨਾ ਹੈਗਾ ਉਹ ਤੁਸੀਂ ਆਪ ਵੀ ਦੇਖ ਸਕਦੇ ਹੋ ਮਿੱਤਰੋ। ਬਣਦੀ ਤਣਦੀ ਮੂੰਹ ਮੱਥੇ ਲੱਗਦੀ ਹੈ, ਕੋਈ ਕਹਿਣ ਵਾਲੀ ਗੱਲ ਨਹੀਂ ਗੀ।
ਹੈਲੋ, ਕਹਿੰਦੇ ਉਹ ਜਿਹੜੀ ਵੀਡੀਓ ਤਾਂ ਪੰਜ ਮਿੰਟ ਦੋ ਮਿੰਟ ਆ
ਤੇ ਇਹ ਬਈ ਮਾਨਤਾਨ ਹੋ ਜੂ ਪੰਤਾਲੀ ਚੋਂ ਜੀ?
ਕਰ ਦਾਂਗੇ ਜੀ। ਬਾਕੀ ਠੰਡੀ ਸੀਲ ਪੂਰੀ ਆ, ਕੋਈ ਇਹੋ ਜੀ ਗੱਲ ਨਹੀਂ। ਲੈ ਜਮਾ ਰੂੰ ਵਰਗੀ ਹੈ ਜਮਾ, ਹਜੇ ਪੋਲੀ ਬਹੁਤ ਆ ਤਾਂ ਹਜੇ ਸਮਝ ਲੈ।
ਠੀਕ ਆ ਬਾਈ, ਠੀਕ ਹੈ ਜੀ। ਉਹ ਠੀਕ ਆ, ਆਹ ਝੋਲ ਚੱਲ ਚੰਗਾ ਪਿਆ ਥੱਲੇ।
ਹਾਂ, ਹਜੇ ਬਣ ਜਾਣਾ ਪੂਰਾ ਇਹਨੇ।
ਠੀਕ ਆ ਬਾਈ। ਤੇ ਆਹ ਬਾਈ ਜਿਹੜੀ ਚਾਰ ਤਿੰਨ ਸੌਰੀ, ਠੀਕ ਆ ਠੀਕ ਆ, ਚਾਰ ਨੰਬਰ ਵਾਲੀ ਆ, ਇਹਦੇ ਕਿੰਨੇ ਦਿਨ ਪਏ ਆ ਬਾਈ?
ਇਹ ਤੀਜੇ ਸੂਏ ਸੂਣੀ ਹੈ ਜੀ, ਚਾਰ ਨੰਬਰ। ਹਾਂਜੀ ਵੀਰੇ, ਇਹਨੇ ਇਹਨੇ ਵੀ ਹਫਤਾ ਲੈ ਜਾਣਾ ਖੁੱਲਾ।
ਲੈ ਜੂਗੀ ਅਜੇ ਹਨਾ?
ਹਾਂ, ਕਿਉਂਕਿ ਹਜੇ ਢਿੱਲ ਢੁੱਲ ਬਹੁਤ ਪਈ ਹੈ ਜੀ, ਦੇਖ ਲਓ ਹਜੇ ਇੰਨੀ ਲੈ।
ਹਾਂ ਹੂੰ ਦੁੱਧ ਬਾਈ ਕੀ ਰਿਕਾਰਡ ਆ ਇਹਦਾ?
ਵੀਰੇ ਉਹਨਾਂ ਨੇ ਦੱਸਿਆ ਗਿਆ ਵਾ ਦੂਜੇ ਸੂਏ ਦਾ ਚੌਵੀ ਪੱਚੀ ਕਿਲੋ ਚੋਇਆ, ਆਪਾਂ ਵੀਹ ਕਿਲੋ ਮੰਨੋ, ਗਰਮੀ ਥੋੜੀ ਜ਼ਿਆਦੇ ਆ, ਆ ਵੀ ਐਵੇਂ ਆਪਾਂ ਕਹੀ ਜਾਈਏ, ਪਰ ਜਿੱਡੀ ਵੱਛੀ ਆ ਚਵਾਊਗੀ ਵੀ।
ਠੀਕ ਆ, ਹਾਂ ਬਿਲਕੁਲ ਜੀ। ਹਾਂ, ਤੇ ਇਹਦਾ ਰੇਟ ਬਾਈ ਕੀ ਰਹੂਗਾ ਜੀ?
ਇਹ ਰੇਟ ਆਪਾਂ ਪੰਜਾਹ ਹਜ਼ਾਰ ਦੀ ਵੱਛੀ ਦੇ ਦਾਂਗੇ,
ਓਕੇ ਠੀਕ ਆ, ਕੱਢਿਓ ਬਾਹਰੋਂ। ਲੈ ਵੀ ਮਿੱਤਰੋ, ਕ੍ਰੋਸ ਅੰਗ ਦੇ ਵਿੱਚ ਹੀ ਇਹ ਆ, ਥਣ ਥੁਣ ਇਹਨੂੰ ਵੀ ਚੰਗਾ, ਕੱਚੀ ਕੱਚੀ ਕੱਲੀ ਵੈੜ ਆ ਕਰਮਾਂ ਵਾਲੀ, ਦੇਖ ਸਕਦੇ ਆ ਤੁਸੀਂ। ਤੇ ਪੰਜਾਹ ਹਜ਼ਾਰ ਇਹਦਾ ਰੇਟ ਆ ਮਿੱਤਰੋ, ਦੇਖ ਸਕਦੇ ਆ ਤੁਸੀਂ। ਲੇਵਾ ਲੂਵਾ ਇਹਦਾ ਵੀ ਵੇਖ ਲਓ ਨੇੜੇ ਤੋਂ ਹੁਣ। ਓਕੇ ਬਾਈ, ਬੰਨ ਦੇ ਵੀਰੇ।
ਵੱਛੀ ਬਣੂ ਬਹੁਤ।
ਹਾਂ ਨਿਖਰੂ ਚੰਗੀ ਬਾਈ ਥੱਲੋਂ।
ਹਾਂਜੀ, ਹਜੇ ਢਿੱਲ ਬਹੁਤ ਪਈ ਹੈ ਕਿ ਨਹੀਂ।
ਹੂੰ ਬਾਈ ਆ ਜਿਹੜੀ ਪੰਜ ਨੰਬਰ ਤੇ ਗਾਂ ਆ ਵੀਰੇ।
ਇਹ ਦੂਜਾ ਸੂਆ ਸੂਣੀ ਹੈ ਜੀ, ਇੱਕ ਹਫ਼ਤੇ ਦੀ ਮੰਨ ਕੇ ਚਲੋ, ਇਹ ਵੀ ਕੱਚੀ ਆ।
ਓਕੇ ਠੀਕ ਆ ਜੀ। ਬਾਈ ਦੁੱਧ ਦਾ ਕੀ ਰਿਕਾਰਡ ਆ ਇਹਦਾ?
ਦੁੱਧ ਦਾ ਜੀ ਉਹਨੇ ਦੱਸਿਆ ਚੌਦਾਂ ਪੰਦਰਾਂ ਕਿਲੋ ਚੋਇਆ, ਤੇ ਮੰਨ ਕੇ ਚਲੋ ਜੀ ਪੰਦਰਾਂ ਨਾਲ ਸੋਲਾਂ ਕਿਲੋ ਬਾ ਇੰਨਾ ਕੁ ਦਊਗੀ, ਬਾਹਲਾ ਗਰਮੀ ਹੈ ਜੀ।
ਠੀਕ ਆ, ਹਾਂ ਬਾਲਾ ਗਰਮੀ। ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹ ਆਪਾਂ ਦੇ ਦਾਂਗੇ ਤਰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ,
ਤਰਤਾਲੀ ਹਜ਼ਾਰ ਦੀ ਮਾਨਤਾਨ ਹੋ ਜੂ ਇਹਦੇ ਵਿੱਚ ਬਾਈ?
ਬਿਆਲੀ ਹਜ਼ਾਰ ਦੀ ਕਹਿ ਦੇ ਦਾਂਗੇ ਜੀ।
ਓਕੇ ਠੀਕ ਆ। ਲੈ ਵੀ ਮਿੱਤਰੋ, ਕੱਚੀ ਕਿੰਨੇ ਦਿਨਾਂ ਦੀ ਆ ਹਜੇ ਬਾਈ?
ਇੱਕ ਹਫ਼ਤਾ ਖੁੱਲਾ ਲੈ ਜੂ ਵੀਰੇ ਹਜੇ, ਬਸ ਮਨ ਦਸ ਮੰਨ ਲਓ, ਨਹੀਂ ਹਫ਼ਤਾ ਦਾ ਖੁੱਲਾ ਲੈ ਜੂਗੀ।
ਦਿਨ ਦਸ ਹੀ ਲੈ ਜਾਣੇ ਨੇ। ਹਾਂ ਠੀਕ ਹੈ, ਕੱਢਿਓ ਬਾਹਰੋਂ ਬਾਈ। ਲੈ ਮਿੱਤਰੋ, ਦਸਾਂ ਦਿਨਾਂ ਦੀ ਵੈੜ ਕੱਚੀ ਆ, ਥੱਲੋਂ ਥੱਲੋਂ ਇਹ ਵੀ ਚੰਗੀ ਆ, ਸਿੰਗ ਦੀ ਫੋਟ ਇਹਨੂੰ ਵੀ ਹੈਗੀ ਆ, ਦੇਖ ਸਕਦੇ ਆ ਤੁਸੀਂ। ਦੂਜਾ ਸੂਆ ਸੂੰਦੀ ਆ, ਡੱਬੀ ਆ, ਨਸਲ ਪ੍ਰਿੰਟ ਵੱਲੋਂ ਚੰਗੀ ਆ ਮਿੱਤਰੋ, ਦੇਖ ਸਕਦੇ ਆ। ਔਰ ਥਣ ਲੇਵੇ ਦੀ ਕੁਆਲਿਟੀ ਪੂਰੀ ਜ਼ਬਰਦਸਤ ਆ। ਬਾ ਮੋੜ ਦੋ ਜੀ, ਪੜ ਦੇ।
ਪੱਕੇ ਦਾ ਥੋੜਾ ਜਿਹਾ ਮਨਾਉਂਦੀ ਹੈ।
ਹੂੰ ਪੱਕਾ ਬਣਾਉਂਦੀ ਆ ਜੀ। ਚਲੋ ਕੋਈ ਗੱਲ। ਲੈ ਵੀ ਮਿੱਤਰੋ, ਲੇਵਾ ਇਹਦਾ ਹੁਣ ਲਾਸਟ ਵਾਲੀ ਵੈੜ ਆ ਬਾਈ ਜਿਹੜੀ?
ਇਹ ਜੀ ਦੂਜਾ ਸੂਆ ਸੂੰਦੀ ਆ, ਇੱਕ ਹਫ਼ਤੇ ਦੀ ਇਹ ਕੱਚੀ ਆ।
ਓਕੇ, ਠੀਕ ਆ ਬਾਈ। ਤੇ ਇਹਦੇ ਦੁੱਧ ਦਾ ਰਿਕਾਰਡ ਬਾਈ ਕੀ ਦੱਸਿਆ?
ਉਹਨਾਂ ਉਹਨਾਂ ਨੇ ਦੱਸਿਆ ਜੀ ਵੀਰੇ ਸੋਲਾਂ ਸਤਾਰਾਂ ਕਿਲੋ ਚੋਇਆ, ਜਿੱਡੀ ਵੱਛੀ ਆ ਚੋਇਆ ਵੀ ਹੋਊਗਾ ਜੀ, ਬਾਕੀ ਸੇਵਾ ਦਾ ਹੁੰਦਾ ਜੀ।
ਠੀਕ ਆ ਜੀ ਜੀ ਬਿਲਕੁਲ। ਇਹਦਾ ਰੇਟ ਕੀ ਰਹੂਗਾ ਬਾਈ?
ਇਹ ਰੇਟ ਆਪਾਂ ਪੰਜਾਹ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਓਕੇ, ਕੱਢਿਓ ਪਰ ਲੈ ਵੀ ਮਿੱਤਰੋ, ਕ੍ਰਾਸ ਦੇ ਵਿੱਚ ਹੀ ਇਹ ਪੈ ਗਈ, ਐਚ ਐਫ ਦਾ ਕ੍ਰਾਸ ਕਹਿ ਸਕਦੇ ਇਹਨੂੰ ਆਪਾਂ, ਬਾਹਲਾ ਨਹੀਂਗਾ ਕ੍ਰਾਸ ਇਹਦੇ ਵਿੱਚ। ਥਣ ਇਹਨੂੰ ਵੀ ਬਹੁਤ ਚੰਗਾ ਲੱਗਾ, ਮਈਆਂ ਵਰਗਾ ਦੂਰਾ ਥਣ ਲੱਗਾ ਹੋਇਆ, ਦੇਖ ਸਕਦੇ ਆ। ਔਰ ਨੈਣ ਨਕਸ਼ ਇਹਦੇ ਵੀ ਬਹੁਤ ਸੋਹਣੇ, ਫੇਸ ਕੁਆਲਿਟੀ ਚੰਗੀ ਆ, ਅਡਰ ਦੀ ਕੁਆਲਿਟੀ ਬਿਹਤਰੀਨ ਖਾਸ ਆ। ਤੇ ਇਹਦਾ ਰੇਟ ਵੀ ਪੰਜਾਹ ਹਜ਼ਾਰ ਆ। ਥੱਲੋਂ ਇਹ ਵੀ ਚੰਗੀ ਨਿਖਰੂਗੀ, ਦੁੱਧ ਸਤਾਰਾਂ ਅਠਾਰਾਂ ਕਿਲੋ ਵੀਹ ਕਿਲੋ ਵਾਂਗੂ ਦੇ ਜਾਊਗੀ ਟੌਰਾਂ ਨਾਲ। ਸੂਆ ਬਾਈ ਦੂਜਾ ਹੀ ਹੈ ਇਹ ਵੀ?
ਦੂਜਾ ਹੀ ਫੇਸ ਦੇਖੋ ਕਿੰਨਾ ਵਧੀਆ, ਕੁਆਲਿਟੀ ਬਾਹਲੀ ਤਗੜੀ ਹੈ ਜੀ।
ਹਾਂ, ਫੇਸ ਬਹੁਤ ਵਧੀਆ। ਹੂੰ, ਬੰਦ ਬਸ ਜੀ। ਦੇਖ ਸਕਦੇ ਆ ਮਿੱਤਰੋ ਤੁਸੀਂ, ਨੈਣ ਨਕਸ਼ ਇਹਦੇ ਵੀ ਬਹੁਤ ਕੰਮ ਦੇ ਆ ਵੈੜ ਦੇ। ਬਾਕੀ ਥੱਲੋਂ ਬਹੁਤ ਖਿੜੂਗੀ ਬਾਈ, ਕਿਉਂਕਿ ਹਜੇ ਗਾਂ ਹਫ਼ਤੇ ਤੋਂ ਦਸਾਂ ਦਿਨਾਂ ਦੀਆਂ ਕੱਚੀਆਂ। ਆਹ ਤਿੰਨ ਗਾਈਆਂ ਜਿਹੜੀਆਂ ਐਂਡ ਤੇ ਵਿਖਾਈਆਂ ਤਾਂ ਹਜੇ ਕੱਚੀਆਂ, ਚੌਥੀ ਵੀ ਵੈਸੇ ਤਾਂ ਹੋਣੀ ਉਹ ਤਾਂ ਕੱਚੀ ਹੋਈ ਆ। ਚਾਰ ਗਾਈਆਂ ਗੱਭਣਾਂ, ਦੋ ਸੂਈਆਂ। ਨੰਬਰ ਦੇਈ ਰਛਪਾਲ ਬਾਈ।
ਇੱਕ ਆਪਾਂ ਕੱਟਾ ਪਾਉਣਾ ਹੋਵੇ ਝੋਟਾ ਉਹਦੇ ਨਾਲ।
ਇਹ ਕਿਹੜਾ ਵਾ ਬਾਈ? ਰਛਪਾਲ ਬਾਈ, ਇਹ ਕਿੰਨੇ ਚਿਰ ਦਾ ਕੱਟੇ ਦੀ ਉਮਰ ਹੈ
ਇਹ ਜੀ ਇਹਦੀ ਇਸ ਸਮੇਂ ਦੋਂਦਾ ਹੋਇਆ ਜੀ ਹੁਣ।
ਹੁਣ? ਠੀਕ ਆ।
ਹਾਂਜੀ,
ਸੀਮਨ ਦਾ ਪੱਖ ਕੋਈ ਪਤਾ ਹੋਵੇ ਬਾਈ?
ਸੀਮਨ ਸਰਕਾਰੀ ਹੈ, ਸਰਕਾਰੀ ਲੱਗਾ ਜੀ।
ਸਰਕਾਰੀ, ਠੀਕ ਆ।
ਹਾਂਜੀ, ਇਹਦੀ ਮਾਂ ਅਠਾਰਾਂ ਕਿਲੋ ਸੀ, ਅਠਾਰਾਂ ਕਿਲੋ ਹੈ ਜੀ।
ਇਹਦੀ ਮਾਂ ਦਾ ਦੁੱਧ ਬਾਈ? ਠੀਕ ਆ ਬਾਈ। ਤੇ ਇਹਦਾ ਰੇਟ ਬਾਈ ਫਿਰ ਹੁਣ?
ਇਹਦਾ ਵੀਰੇ ਰੇਟ ਜਿੰਨਾ ਮਰਜ਼ੀ ਮੰਗ ਲਈਏ ਆਪਾਂ ਪਝੱਤਰ ਹਜ਼ਾਰ ਦਾ ਦੇਵਾਂਗੇ ਆਪਾਂ।
ਹੂੰ, ਪਝੱਤਰ ਹਜ਼ਾਰ ਦਾ ਦਮ।
ਹਾਂ, ਆਪਣਾ ਲੱਖ ਕਰਾ ਲਓ।
ਮਈਆਂ ਕ੍ਰਾਸ ਕਰਦਾ ਬਾਈ?
ਹੈਂ, ਹਾਂਜੀ, ਛੱਡਿਆ ਜੀ, ਛੱਡਿਆ।
ਮਈਆਂ ਮੁਈਆਂ ਤੇ ਛੱਡਿਆ? ਠੀਕ ਆ ਬਾਈ। ਇੱਕ ਤੋਰੀ ਵੀਰੇ ਮਾੜਾ ਜਿਹਾ ਇਹਨੂੰ। ਲੈ ਮਿੱਤਰੋ, ਨਿੱਕਾ ਸਿੰਗ ਆ, ਪਝੱਤਰ ਹਜ਼ਾਰ ਦਾ ਮਿਲ ਜੂਗਾ ਜੇ ਕਿਸੇ ਨੇ ਮਈਆਂ ਦੇ ਵਿੱਚ ਲੈਣ ਨੂੰ ਕੱਟਾ ਲੈਣਾ।
ਤੋਰ ਲੈ ਇੱਧਰ ਨੂੰ
ਥੱਲੋਂ ਥੱਲੋਂ ਖਬਰਦਾਰ ਆ। ਲਿਆ ਵੀਰੇ
ਕਮਾਲ,
ਸਿੰਗ ਦੀ ਇਧਰੋਂ ਕੀ ਵੀਰੇ, ਇੱਕ ਮਿੰਟ। ਸਿੰਗ ਦੀ ਕੁਆਲਿਟੀ ਤੁਹਾਨੂੰ ਮੈਂ ਨਜ਼ਦੀਕ ਤੋਂ ਵਿਖਾਉਣਾ, ਵੇਖੋ ਕੰਨੀ ਵਾਲਾ ਤਾਂ ਬਹੁਤ ਸੋਹਣਾ ਸਿੰਗ ਆ।
ਇੱਧਰ ਨੂੰ ਕਰ ਲਓ।
ਲੈ ਜਾ ਵੀਰੇ। ਬਹੁਤ ਜਿਹੜਾ ਤੁਸੀਂ ਦੇਖ ਸਕਦੇ ਜਿੰਨਾ ਦਾ ਕੱਦ ਹੈਗਾ ਉਹ ਤੁਹਾਨੂੰ ਮੈਂ ਪਿਓਰਟੀ ਦੇ ਵਿੱਚ ਵਿਖਾ ਰਿਹਾ। ਠੀਕ ਆ ਬਾਈ, ਉਹ ਠੀਕ ਆ ਬਾਈ।
ਮੂੰਹੋਂ ਦੋ ਦੰਦ ਹੀ ਹੈ ਜੀ। ਹਾਂਜੀ,
ਤੇ ਰਛਪਾਲ ਬਾਈ ਨੰਬਰ ਦੇ ਦੇ ਕਰਾ ਦੀ ਹੁਣ ਆਪਣਾ ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
ਨੰਬਰ ਜੀ ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ ਜੀ, ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ ਜੀ।
ਜੀ ਠੀਕ ਹੈ, ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਸ਼ੁਕਰੀਆ। ਪਿੰਡ ਪਿੰਡਰ ਕਲਾਂ, ਜ਼ਿਲ੍ਹਾ ਮੋਗਾ।